ਹਾਂਜੀ ਵੀਰੋ, ਸਾਰਿਆਂ ਨੂੰ ਹੀ ਸਤਿ ਸ੍ਰੀ ਅਕਾਲ। ਮੈਂ ਆਸ ਕਰਦਾ ਕਿ ਆਪ ਸਭ ਠੀਕ ਠਾਕ ਹੋਵੋਗੇ। ਅੱਜ ਵੀਡੀਓ ਬਣਾਉਣੀ ਆ SahsiJatt ਬਾਰੇ। ਇਹ ਸਾਹਸੀ ਗੋਤ ਆ ਇੱਕ ਜੱਟਾਂ ਦੀ, ਇਸ ਦੇ ਸੰਬੰਧ ਵਿੱਚ ਅੱਜ ਵੀਡੀਓ ਲੱਗਿਆ ਬਣਾਉਣ। ਸਾਹਸੀ, ਇਹ ਰਾਜੇ ਸਾਲਬਾਹਨ ਦੀ ਬੰਸ ਵਿੱਚੋਂ ਹਨ। ਇਸ ਰਾਜੇ ਦੇ 15 ਪੁੱਤਰ ਸਨ। ਇੱਕ ਦਾ ਨਾਮ ਸਾਹਸੀ ਰਾਓ ਸੀ। ਸਾਹਸੀ ਗੋਤ ਦੇ jatt ਸਾਹਸੀ ਰਾਓ ਦੀ ਬੰਸ ਵਿੱਚੋਂ ਹਨ। ਇਸ ਖਾਨਦਾਨ ਦੇ ਲੋਕਾਂ ਨੇ ਭਟਨੇਰ ਦੇ ਇਲਾਕੇ ਵਿੱਚੋਂ ਉੱਠ ਕੇ ਅੰਮ੍ਰਿਤਸਰ ਦੇ ਇਲਾਕੇ ਵਿੱਚ ਸਹਿਸਰਾ ਪਿੰਡ ਆਬਾਦ ਕੀਤਾ। ਇਹ ਅੰਮ੍ਰਿਤਸਰ ਤੇ ਹੌਲੀ ਹੌਲੀ ਅੱਗੇ ਅੱਗੇ ਗੁਜਰਾਂਵਾਲਾ ਤੇ ਮਿੰਟਗੋਮਰੀ ਤੱਕ ਚਲੇ ਗਏ। ਸਾਹਸੀ ਜੱਟਾਂ ਦੀ ਬਹੁਤ ਵਸੋਂ ਲਾਹੌਰ, ਅੰਮ੍ਰਿਤਸਰ, ਲੁਧਿਆਣਾ, ਕਰਨਾਲ, ਗੁਜਰਾਤ ਤੇ ਗੁਜਰਾਂਵਾਲੇ ਜ਼ਿਲ੍ਹਿਆਂ ਵਿੱਚ ਸੀ। ਇਹ ਆਪਣਾ ਨਿਕਾਸ ਮਾਰਵਾੜ ਤੇ ਅਜਮੇਰ ਦੇ ਭੱਟੀਆਂ ਵਿੱਚੋਂ ਹੋਇਆ ਦੱਸਦੇ ਹਨ। ਇਹ ਆਪਣਾ ਮੁੱਢ ਭਰਤਪੁਰ ਦੇ ਸ਼ਾਹ ਜਪਾਲ ਨਾਲ ਵੀ ਜੋੜਦੇ ਹਨ, ਜਿਸ ਨੂੰ ਇਹ ਆਪਣਾ ਜਠੇਰਾ ਮੰਨ ਕੇ ਪੂਜਦੇ ਵੀ ਹਨ। ਇੱਕ ਹੋਰ ਰਵਾਇਤ ਅਨੁਸਾਰ ਸਾਹਸੀ ਕਬੀਲਾ ਆਪਣੇ ਪਸ਼ੂ ਚਾਰਦਾ ਚਾਰਦਾ ਰਾਜਸਥਾਨ ਤੋਂ ਪੰਜਾਬ ਵਿੱਚ ਆਇਆ ਤੇ ਅੰਮ੍ਰਿਤਸਰ ਦੇ ਭੱਟੀਆਂ ਪਿੰਡ ਅਜਨਾਲੇ ਲਾਗੇ ਰਹਿਣ ਲੱਗਾ। ਭੱਟੀ ਇਹਨਾਂ ਦੇ ਭਾਈਚਾਰੇ ਵਿੱਚੋਂ ਹੀ ਸਨ। ਇਸ ਕੁਲ ਵਿੱਚ ਹੀ ਮਹਾਰਾਜਾ ਰਣਜੀਤ ਸਿੰਘ ਨੇ ਜਨਮ ਲਿਆ। ਇਸ ਦਾ ਵਡੇਰਾ ਦਾਨਾ ਕਾਲੂ ਸਾਹਸੀ ਵੀ ਸੂਰਬੀਰ ਸੀ। ਇਸ ਪਰਿਵਾਰ ਦਾ ਬੁੱਧਾ ਸਾਹਸੀ ਅੰਮ੍ਰਿਤ ਛਕ ਕੇ ਬੁੱਧ ਸਿੰਘ ਬਣਿਆ। ਵੀਰੋ, ਇੱਕ ਮੈਂ ਹੋਰ ਵਿੱਚ ਗੱਲ ਦੱਸ ਦਿਆਂ ਕਿ ਇਹ ਸਾਹਸੀ ਜਾਤ ਆ, ਸੱਸੇ ਕੰਨਾ ਹਾਹਾ ਸੱਸੇ ਵਿੱਚ ਸੀ। ਕਈ ਲੋਕ ਸਾਂਸੀ ਵੀ ਬੋਲ ਦਿੰਦੇ ਆ। ਸਾਂਸੀ ਇੱਕ ਵੱਖਰੀ ਗੋਤ ਆ, ਇਹ SahsiJatt ਗੋਤ ਆ। ਰਣਜੀਤ ਸਿੰਘ ਦਾ ਵਡੇਰਾ ਚੜ੍ਹਤ ਸਿੰਘ ਸ਼ੁਕਰਚੱਕੀਆ ਮਿਸਲ ਦਾ ਸਰਦਾਰ ਸੀ। ਇਸ ਖਾਨਦਾਨ ਦਾ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਇੱਕ ਬਹੁਤ ਹੀ ਪ੍ਰਸਿੱਧ ਪਿੰਡ ਰਾਜਾ ਸਾਹਸੀ ਹੈ। ਹੁਣ ਉਹਨੂੰ ਰਾਜਾ ਸਾਂਸੀ ਬੋਲ ਦਿੰਦੇ ਆ, ਪਰ ਉੱਦਾਂ ਅਸਲ ਨਾਮ ਜਿਹੜਾ ਹੈ ਰਾਜਾ ਸਾਹਸੀ। ਰਾਜਾ ਹੋਇਆ ਇੱਕ ਬਹੁਤ ਤਗੜਾ ਸਾਹਸੀ ਗੋਤ ਦੇ ਵਿੱਚੋਂ, ਉਹਨਾਂ ਦੇ ਨਾਂ 'ਤੇ ਹੀ ਇਹ ਰਾਜਾ ਸਾਹਸੀ ਪਿੰਡ ਹੈ। ਸੰਧਾਵਾਲੀਏ ਸਰਦਾਰਾਂ ਦਾ ਪਿਛੋਕੜ ਵੀ ਅੰਮ੍ਰਿਤਸਰ ਹੀ ਸੀ। ਉਹ ਮਹਾਰਾਜਾ ਰਣਜੀਤ ਸਿੰਘ ਦੇ ਬਹੁਤ ਹੀ ਨਜ਼ਦੀਕੀ ਸ਼ਰੀਕ ਸਨ। ਰਣਜੀਤ ਸਿੰਘ ਮਹਾਨ ਸ਼ਕਤੀਸ਼ਾਲੀ ਸੀ। ਹੁਣ ਸਾਰੇ ਹੀ SahsiJatt ਆਪਣੇ ਆਪ ਨੂੰ ਭੱਟੀ ਰਾਜਪੂਤ ਸਮਝਦੇ ਹਨ। ਇਹਨਾਂ ਦੇ ਬ੍ਰਾਹਮਣਾਂ ਦੇ ਅਨੁਸਾਰ ਇਸ ਗੋਤ ਦਾ ਵਡੇਰਾ ਸਾਹਸੀ ਰਾਏ ਸੀ। ਇਸ ਨੂੰ ਸਾਹਸੀ ਰਾਓ ਵੀ ਕਹਿੰਦੇ ਸਨ। ਉਹ ਆਪਣੇ ਪੋਤੇ ਉਦਰਤ ਨਾਲ ਹੀ ਪੰਜਾਬ ਵਿੱਚ ਆਇਆ ਸੀ। ਉਦਰਤ ਦੇ ਪੁੱਤਰ ਜਾਤਰੀ ਤੇ ਸੁੰਦਰ ਨੇ ਗੁਰਾਏ ਖੇਤਰ ਵਿਰਕ ਜੱਟਾਂ ਨਾਲ ਰਿਸ਼ਤੇਦਾਰੀ ਪਾਈ ਤੇ ਹਮੇਸ਼ਾ ਲਈ ਪੰਜਾਬ ਦੇ jatt ਭਾਈਚਾਰੇ ਵਿੱਚ ਰਲ ਗਿਆ।
ਕਾਲੀਆ ਗੋਤ ਦੇ ਬ੍ਰਾਹਮਣ ਇਹਨਾਂ ਦੇ ਪੁਰੋਹਤ ਹੁੰਦੇ ਹਨ, ਜੋ ਭਟਨੇਰ ਦੇ ਇਲਾਕੇ ਵਿੱਚ ਪੁਰਾਣੇ ਵਸਨੀਕ ਹਨ। ਇਹਨਾਂ ਵਿੱਚ ਵੀ ਹੋਰ ਜੱਟਾਂ ਵਾਂਗ ਵਿਆਹ ਤੋਂ ਮਗਰੋਂ ਨਵੀਂ ਵਹੁਟੀ ਨੂੰ ਆਪਣੇ ਭਾਈਚਾਰੇ ਵਿੱਚ ਸ਼ਾਮਲ ਕਰਨ ਲਈ ਗੋਤ ਕਨਾਲੇ ਦੀ ਰਸਮ ਹੁੰਦੀ ਸੀ, ਜੋ ਕਿ ਹੁਣ ਇਹ ਰਸਮਾਂ ਸਭ ਖਤਮ ਹੋ ਗਈਆਂ ਹਨ। ਇਹ ਅੱਜ ਤੋਂ ਕੋਈ 2000 ਸਾਲ, 1500 ਸਾਲ ਪੁਰਾਣੀ ਗੱਲਾਂ ਨੇ। ਸਾਹਸੀ ਚੰਦਰਬੰਸੀ ਜੱਟ ਹਨ। ਇਸ ਬੰਸ ਦਾ ਸ਼ਿਸ਼ਕ ਜਨਪਦ ਬਹੁਤ ਪ੍ਰਸਿੱਧ ਸੀ। ਸਹਿੰਸਰਾ ਤੇ ਸਾਹਸੀ ਇੱਕੋ ਗੋਤ ਹੈ। ਪੱਛਮੀ ਪੰਜਾਬ ਵਿੱਚ ਇਸ ਗੋਤ ਦੇ ਕਾਫੀ ਲੋਕ ਮੁਸਲਮਾਨ ਵੀ ਬਣ ਗਏ ਸਨ। ਭਾਰਤ ਪਾਕਿਸਤਾਨ ਦੀ ਵੰਡ ਸਮੇਂ ਜੱਟ ਜ਼ਮੀਨ ਨੂੰ ਬਹੁਤ ਪਿਆਰ ਕਰਦੇ ਹਨ ਤੇ ਘਰ ਛੱਡਣਾ ਵੀ ਬਹੁਤ ਔਖਾ ਹੋ ਜਾਂਦਾ। ਪਾਕਿਸਤਾਨ ਵਾਲੇ ਪੰਜਾਬ 'ਚ ਜਿਹੜੇ ਜੱਟ ਸਨ, ਉਹ ਜ਼ਮੀਨਾਂ ਕਾਰਨ ਤੇ ਉੱਥੋਂ ਦੀ ਬਹੁ ਗਿਣਤੀ ਦੇ ਅਨੁਸਾਰ ਫਿਰ ਉਹਨਾਂ ਨੂੰ ਆਪਣਾ ਧਰਮ ਜਿਹੜਾ ਉਹ ਬਦਲਣਾ ਪਿਆ। ਪਰ ਅੱਜ ਵੀ ਗੱਲ ਕਰੀਏ ਉਹਨਾਂ ਦੇ ਨਾਲ ਤਾਂ ਉਹ ਅੰਦਰੋਂ ਦਿਲ ਜਿਹੜਾ ਉਹਨਾਂ ਦਾ ਸਿੱਖੀ ਨਾਲ ਹੀ ਜੁੜਿਆ ਹੋਇਆ ਹੈ। ਮਹਾਰਾਜਾ ਰਣਜੀਤ ਸਿੰਘ ਦੇ ਮਹਾਰਾਜਾ ਬਣ ਜਾਣ ਨਾਲ ਸਾਹਸੀ ਜੱਟਾਂ ਦੀ ਪੰਜਾਬ ਵਿੱਚ ਕਾਫੀ ਮਾਨਤਾ ਹੋ ਗਈ ਸੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਸਾਹਸੀ ਸਰਦਾਰ ਸੀ। ਰਣਜੀਤ ਸਿੰਘ ਦੇ ਵਡੇਰੇ ਗੁੱਜਰਾਂਵਾਲਾ ਜ਼ਿਲ੍ਹੇ ਦੇ ਪ੍ਰਸਿੱਧ ਪਿੰਡ ਸ਼ੁਕਰਚੱਕ ਵਿੱਚ ਰਹਿੰਦੇ ਸਨ। ਇਸ ਦੇ ਪਿਤਾ ਦਾ ਨਾਮ ਮਹਾਂ ਸਿੰਘ ਤੇ ਦਾਦੇ ਦਾ ਨਾਮ ਚੜ੍ਹਤ ਸਿੰਘ ਸੀ। ਮਹਾਰਾਜਾ ਰਣਜੀਤ ਸਿੰਘ ਦੇ ਪੂਰਵਜ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਵੇਈਂ ਪੁਈਂ, ਤਹਿਸੀਲ ਖਡੂਰ ਸਾਹਿਬ ਵਿੱਚ ਵੀ ਕਾਫੀ ਸਮਾਂ ਰਹੇ ਸਨ। ਮਹਾਰਾਜਾ ਰਣਜੀਤ ਸਿੰਘ ਦੇ ਸਾਹਸੀ ਖਾਨਦਾਨ ਕਬੀਲੇ ਬਾਰੇ ਗੁੱਜਰਾਂਵਾਲਾ ਜ਼ਿਲ੍ਹੇ ਦੇ ਡਿਸਟ੍ਰਿਕਟ ਗਜ਼ਟੀਅਰ ਵਿੱਚ ਲਿਖਿਆ ਹੈ ਕਿ ਗੁੱਜਰਾਂਵਾਲਾ ਸ਼ਹਿਰ ਦੇ ਦੁਆਲੇ ਉਹਨਾਂ ਦੇ ਪਹਿਲਾਂ 14 ਪਿੰਡ ਸਨ ਤੇ ਗੁੱਜਰਾਂਵਾਲਾ ਸ਼ਹਿਰ ਵੀ ਉਹਨਾਂ ਦਾ ਹੀ ਸੀ। ਪਰ ਉਹਨਾਂ ਦੇ ਐਸੇ ਮਾੜੇ ਦਿਨ ਵੀ ਆ ਗਏ ਕਿ ਉਹਨਾਂ ਕੋਲ ਕੇਵਲ ਅੱਠ ਪਿੰਡ ਹੀ ਰਹਿ ਗਏ ਤੇ ਉਹਨਾਂ ਵਿੱਚੋਂ ਵੀ ਬਹੁਤ ਸਾਰੀ ਜ਼ਮੀਨ ਗਹਿਣੇ ਪਈ ਹੋਈ ਸੀ। ਬਾਕੀ ਪਿੰਡ ਐਮਨਾਬਾਦ ਦੇ ਦੀਵਾਨ ਤੇ ਸ਼ਹਿਰ ਦੇ ਸਰਮਾਏਦਾਰਾਂ ਨੇ ਖਰੀਦ ਲਏ ਸਨ। ਉਹਨਾਂ ਵਿੱਚੋਂ ਚੰਗੇ ਲੜਾਕੇ ਹੋਣ ਦੀ ਸਿਫਤ ਜੋ ਕਦੇ ਸੀ ਤਾਂ ਹੁਣ ਖਤਮ ਹੋ ਗਈ। ਖੇਤੀ ਵਿੱਚ ਵੀ ਉਹ ਅਸਲੋਂ ਫਾਡੀ ਸਨ। ਸੰਦਲ ਬਾਰ ਵਿੱਚ ਠੇੜੀ ਸਾਹਸੀ ਪਿੰਡ ਦਾ ਸਾਹਸੀ ਜੱਟਾਂ ਦਾ ਇੱਕ ਬਹੁਤ ਹੀ ਉੱਘਾ ਪਿੰਡ ਸੀ। ਪੰਜਾਬ ਵਿੱਚ SahsiJatt ਸਿੱਖਾਂ ਦੀ ਗਿਣਤੀ ਬਹੁਤ ਹੀ ਘੱਟ ਹੈ। ਕਈ SahsiJatt ਆਪਣੇ ਆਪ ਨੂੰ ਸੰਧਾਵਾਲੀਏ ਹੀ ਲਿਖਦੇ ਹਨ, ਕਿਉਂਕਿ ਸੰਧਾਵਾਲੀਆ ਗੋਤ ਵੀ ਇਹਨਾਂ ਦੇ ਵਿੱਚੋਂ ਹੀ ਨਿਕਲੀ ਹੈ। ਬਹੁਤ ਨੇੜੇ ਦੀ ਗੋਤ ਦਾ ਸੰਬੰਧ ਹੈ ਇਹਨਾਂ ਦੇ ਨਾਲ। ਸੈਂਸਰਾ ਗੋਤ ਦੇ ਲੋਕ ਵੀ ਇਹਨਾਂ ਦੇ ਭਾਈਚਾਰੇ ਵਿੱਚੋਂ ਹੀ ਹਨ। ਸਾਹਸੀ ਤੋਂ ਭਾਵ ਸਾਹਸੀ ਅਥਵਾ ਦਲੇਰ ਹੈ। ਸਾਹਸੀ ਫਾਰਸੀ ਦਾ ਲਫ਼ਜ਼ ਹੈ। ਫਾਰਸੀ ਦੇ ਲਫ਼ਜ਼ ਅਨੁਸਾਰ ਸਾਹਸੀ ਦਲੇਰ ਨੂੰ ਬੋਲਿਆ ਜਾਂਦਾ ਹੈ।
ਜਿਹੜਾ ਦਲੇਰ ਆਦਮੀ ਹੁੰਦਾ ਵਾ, ਉਸ ਨੂੰ ਫਾਰਸੀ ਦੇ ਵਿੱਚ ਸਾਹਸੀ ਕਿਹਾ ਜਾਂਦਾ ਹੈ। ਸਾਹਸੀ ਬੰਸ ਦੇ ਲੋਕ ਰਾਜਾ ਸਲਵਾਨ, ਸਹੰਸਰ ਬਾਹੂ, ਦੁੱਲਾ ਭੱਟੀ ਤੇ ਜੈਮਲ ਫੱਤਾ ਨੂੰ ਵੀ ਆਪਣਾ ਵਡੇਰਾ ਮੰਨਦੇ ਹਨ। ਮਹਾਰਾਜਾ ਰਣਜੀਤ ਸਿੰਘ ਬਰਾੜਾਂ ਦਾ ਦੋਹਤਾ ਸੀ, ਇਸ ਲਈ ਇਹ ਬਰਾੜਾਂ ਵਾਂਗ ਖੁੱਲ੍ਹਾ ਦਿਲ ਤੇ ਬਹਾਦਰ ਸੀ। ਸਾਹਸੀ ਭਾਈਚਾਰੇ ਦੇ ਲੋਕਾਂ ਨੂੰ ਵੀ ਮਹਾਰਾਜਾ ਰਣਜੀਤ ਸਿੰਘ ਤੇ ਬਹੁਤ ਮਾਣ ਸੀ। ਸਾਹਸੀ ਜੱਟਾਂ ਦਾ ਇੱਕ ਉੱਘਾ ਤੇ ਛੋਟਾ ਗੋਤ ਹੈ। ਇਹ ਬਹੁਤ ਹੀ ਦਲੇਰ ਸਨ ਅਤੇ ਸਾਹਸੀ ਭਾਈਚਾਰੇ ਦੇ ਲੋਕਾਂ ਨੇ ਬਾਹਰ ਦੀਆਂ ਕੰਟਰੀਆਂ ਵਿੱਚ ਜਾ ਕੇ ਵੀ ਬਹੁਤ ਤਰੱਕੀਆਂ ਕੀਤੀਆਂ ਹਨ, ਆਪਣੇ ਬਹੁਤ ਫਾਰਮ ਬਣਾਏ ਹਨ। ਇਹ ਸੁਭਾਅ ਦੇ ਖਾੜਕੂ ਹੁੰਦੇ ਹਨ ਔਰ ਸ਼ਕਲ ਤੋਂ ਵੀ ਬਹੁਤ ਸੁੰਦਰ ਸੋਹਣੇ ਹੁੰਦੇ ਹਨ। ਇਹ ਹੈ ਜੀ ਸਾਹਸੀ ਭਾਈਚਾਰੇ ਦੀ ਗੋਤ ਦੀ ਵੀਡੀਓ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੀਡੀਓ ਨੂੰ ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬਰ ਕਰ ਲਓ ਤਾਂ ਕਿ ਵੀਡੀਓ ਜਿਹੜੀ ਹੈ ਆਉਣ ਵਾਲੀ, ਉਹ ਤੁਹਾਡੇ ਕੋਲ ਪਹਿਲਾਂ ਪਹੁੰਚ ਜਾਵੇ। ਹੁਣ ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।